ਜੀ ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ, ਉਮੀਦ ਆ ਸਾਰੇ ਭਰਾ ਠੀਕ ਠਾਕ ਹੋਣਗੇ। ਤੇ ਬੜੇ ਨਾ ਭਰਾਵਾਂ ਦੇ ਮੈਸੇਜ ਆਉਂਦੇ ਆ ਵੀ ਜਿਹੜੀ ਤੁਸੀਂ ਟੈਡੀ ਮਾਦੀ ਫੜੀ ਆ ਨਾ, ਤੇ ਉਹਦੀ ਅੱਖ ਉੱਖ ਦਾ ਸ਼ੌਂਕ ਕਰਾਓ, ਉਹਦੇ ਪੱਲਿਆਂ ਪੁੱਲਿਆਂ ਦਾ ਸ਼ੌਂਕ ਕਰਾਓ ਤੇ ਉਹ ਕਬੂਤਰੀ ਦਾ ਸ਼ੌਂਕ ਕਰਾਓ। ਤੇ ਮੈਂ ਦੱਸ ਦੇਣਾ ਚਾਹੁੰਦਾ ਵੀ ਕਬੂਤਰੀ ਤੇ ਅਸੀਂ ਦਿੱਤੀ ਆ ਕੱਟ, ਤੇ ਬਾਕੀ ਤੁਹਾਨੂੰ ਅੱਖ ਉੱਖ ਦਾ ਸ਼ੌਂਕ ਕਰਾ ਦਿੰਨੇ ਆ ਫੜ ਕੇ। ਬਾਕੀ ਕਬੂਤਰੀ ਬਹੁਤ ਹੀ ਜ਼ਬਰਦਸਤ ਕਬੂਤਰੀ ਆ, ਕਿਸੇ ਨੇ ਬਣਾਈ ਕਰਾਸ ਕਰਕੇ ਡਾਉਣ ਲਈ। ਉਹਦੀਆਂ ਅੱਖਾਂ ਦੇ ਰਿੰਗ, ਉਹਦੀ ਬਣਾਵਟ, ਸਾਰਾ ਕੁਛ ਹੀ ਬਹੁਤ ਹੀ ਪਰਫੈਕਟ ਆ। ਜਿਹਨੂੰ ਲੈਵਲ ਕਹਿ ਦਿੰਦੇ ਨਾ, ਲੈਵਲ ਦੀ ਇੱਕ ਕਬੂਤਰੀ ਆ ਉਹ। ਤੇ ਤੁਹਾਨੂੰ ਮੈਂ ਸ਼ੌਂਕ ਕਰਾਉਣਾ ਫੜ ਕੇ। ਤੇ ਕਬੂਤਰੀ ਦਿੱਤੀ ਆ ਆਪਾਂ ਕੱਟ। ਤੁਰਨੀ ਫਿਰਨੀ ਦਾ ਸ਼ੌਂਕ ਕਰ ਲਓ। ਉਹ ਫਿਰਦੀ ਪਰਲੇ ਬੰਨੇ, ਉਹ ਪਰਲੇ ਬੰਨੇ ਇਹ ਬੱਚੇ ਲਾਗੇ, ਉਹ ਵੇਖੋ ਆਹ ਜਿਹੜੀ। ਬਾਕੀ ਤੁਹਾਨੂੰ ਫੜ ਕੇ ਇਹਦਾ ਮੈਂ ਸ਼ੌਂਕ ਸ਼ੌਂਕ ਕਰਾਉਣਾ ਅੱਖ ਉੱਖ ਦਾ, ਤੇ ਅੱਖ ਵੇਖ ਕੇ ਬਹੁਤ ਮਜ਼ਾ ਆਉਂਦਾ ਇਹਦਾ, ਬੜੀ ਜ਼ਬਰਦਸਤ ਅੱਖ ਇਹਦੀ। ਚਲੋ ਮੈਂ ਕਬੂਤਰੀ ਫੜ ਕੇ ਤੇ ਫਿਰ ਤੁਹਾਨੂੰ ਅੱਖ ਦਾ ਸ਼ੌਂਕ ਕਰਾਉਣਾ ਤੇ ਫਿਰ ਕਰਦਾ ਕੰਟੀਨਿਊ ਵੀਡੀਓ, ਠੀਕ ਆ। ਲਓ ਜੀ ਮੇਰੇ ਮਿੱਤਰੋ, ਆ ਜਿਓ ਮਾਦੀ, ਚਿਹਰਾ ਮੋਹਰਾ ਚੈੱਕ ਕਰ ਲਓ। ਤੇ ਬੜੇ ਹੀ ਲੈਵਲ ਦੀ ਕਬੂਤਰੀ ਕਿਸੇ ਨੇ ਕਰਾਸ ਕਰਾ ਕੇ ਬਣਾਈ ਆ ਡਾਉਣ ਲਈ। ਤੇ ਫਿਰਤੇ ਫੁਰਤੇ ਐਨ ਪੂਰੀ ਚੜ੍ਹੀ ਪਈ ਸੀ, ਯਾਨੀ ਕਿ ਪੂਰੀ ਚੜ੍ਹੀ ਪਈ ਸੀ ਫਿਰਤੇ ਤੇ। ਇਹਦੀ ਐਂਡਲੀ ਕੰਨੀ ਆ ਜਿਹੜੀ ਨਾ, ਇਹ ਇੰਨੀ ਇੰਨੀ ਕੁ ਤਕਰੀਬਨ ਆਈ ਸੀ ਬਸ, ਤੇ ਆਪਣੇ ਕੋਲ ਆ ਗਈ ਹੈ ਖਾਲੀ ਜਾਲ ਤੇ ਇੱਦਾਂ ਬੈਠੀ ਪਈ ਸੀ। ਤੇ ਇੰਨੀਆਂ ਇੰਨੀਆਂ ਕੰਨੀਆਂ ਆਈਆਂ ਸੀ ਬਸ ਇਹਦੀਆਂ ਐਂਡਲੀਆਂ ਜਦੋਂ ਆਪਣੇ ਕੋਲ ਆਈ ਹੈ। ਤੇ ਬੜੀ ਹੀ ਜ਼ਬਰਦਸਤ ਕਬੂਤਰੀ ਹੈ। ਤੇ ਹੁਣ ਤੁਹਾਨੂੰ ਅੱਖ ਉੱਖ ਦਾ ਇਹਦਾ ਸ਼ੌਂਕ ਕਰਾਉਣਾ ਵਾ। ਪੂਛ ਚੈੱਕ ਕਰੋ ਇਹਦੀ, ਪੂਰੇ ਲੈਵਲ, ਪੂਰਾ ਲੈਵਲ ਆ ਤਕਰੀਬਨ ਇਹ। ਆਪਾਂ ਜੋੜੇ ਜਾੜੇ ਲਾਵਾਂਗੇ ਹੁਣ, ਇਹਦੇ ਬੱਚੇ ਬੱਚੇ ਕਢਾਵਾਂਗੇ ਤੇ ਵੇਖਾਂਗੇ ਗਾਂਹ ਕੀ ਦੱਸਦੀ ਹੈ। kabootar ਵੀ ਇਹਦੇ ਨਾਲ ਲੈਵਲ ਦਾ ਲਾਵਾਂਗੇ। ਲਓ ਜੀ, ਅੱਖ ਦਾ ਸ਼ੌਂਕ ਕਰੋ। ਥੋੜ੍ਹਾ ਕਲੋਜ਼ ਕਰਕੇ ਹੋਰ ਸ਼ੌਂਕ ਕਰਾਉਣਾ ਤੁਹਾਨੂੰ ਅੱਖ ਦਾ।
ਬੜੇ ਹੀ ਲੈਵਲ ਦੀ ਬਣਾਈ ਆ। ਮੈਨੂੰ ਤੇ ਇਹਨਾਂ ਇਹਦੇ ਪਿੱਛੇ ਗੋਲਡਨ ਤੇ ਟੈਡੀ ਦਾ ਕਰਾਸ ਲੱਗਦਾ। ਬਾਕੀ ਵੀਰ ਭਰਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹਦੇ ਪਿੱਛੇ ਕਿਹਦਾ ਕਰਾਸ ਲੱਗਦਾ। ਵੇਖੋ ਨਾ, ਉੱਪਰਲਾ ਰਿੰਗ ਇਹਦਾ ਜਿਹੜਾ ਉਹ ਪੂਰਾ ਗੋਲਡਨ ਵਾਲਾ ਵਾ ਤੇ ਜਿਹੜੀ ਵਿਚਲੀ ਜ਼ਮੀਨ ਆ ਉਹ ਟੈਡੀਆਂ ਵਾਲੀ ਆ ਪੂਰੀ। ਆਹ ਵੇਖੋ ਇਹਦੀਆਂ ਨਾ, ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਇਹਦੀਆਂ ਜਿਹੜੀਆਂ ਆਹ ਹੁੰਦੇ ਉੱਪਰਲੀਆਂ ਪਲਕਾਂ ਕਹਿ ਦਿਓ, ਭਰਵੱਟੇ ਕਹਿ ਦਿਓ, ਇਹ ਵੀ ਉੱਡ ਉੱਡ ਕੇ ਨਾ ਐਂ ਕਾਲੇ ਹੋਏ ਪਏ। ਇੱਧਰ ਦੇਖੋ, ਤੇ ਬੜੀ ਜ਼ਬਰਦਸਤ, ਬੜੇ ਟੌਪ ਦੀ। ਪੱਲੇ ਪੁੱਲੇ ਕੱਢਤੇ ਇਹਦੇ।
ਕਬੂਤਰੀ ਬੜੀ ਟੌਪ ਦੀ ਉਤਰਾ ਫੜੀ।
ਹੂੰ ਇਹਨੂੰ ਜੋੜੇ ਲਾ ਕੇ ਤੇ ਲੈਵਲ ਦਾ ਪੂਰੇ ਟੌਪ ਦਾ kabootar ਲਾ ਕੇ ਨਾ ਬੱਚੇ ਕਢਾਏ ਹੋਣ ਨਾ, ਤੇ ਬੜਾ ਹੀ ਜ਼ਬਰਦਸਤ ਕੰਮ ਕਰੂਗੀ।
ਬੱਚੇ ਆ ਪੱਠਾ ਦਾ ਬਣ ਜਾਣਾ ਆਪਣੇ ਤੋਂ।
ਨਸਲਾਂ ਬਣਾਉਣ ਵਾਲੀ ਕਬੂਤਰੀ ਉਹ,
ਹਾਂ।
ਜਿਹਦੀ ਨਿਕਲੀ ਹੋਣੀ ਆ ਉਹਨਾਂ ਦਾ ਭੈਣ ਚੋ ਮਾਰਦਾ ਨਾ ਮੱਥੇ ਤੇ ਹੱਥ। ਪਰ ਕੀ ਪਤਾ ਅਗਲੇ ਤੋਂ ਕਿੰਨੇ ਕੁ ਹੈਗੇ ਆ ਨਾ।
ਹੋਰ।
ਲਓ ਜੀ ਮਿੱਤਰੋ, ਇਹ ਸੀ ਕਬੂਤਰੀ ਤੇ ਆ ਪੰਜੇ ਚੈੱਕ ਕਰ ਲਓ,
ਹਾਂ ਦੀਪੂ।
ਬੜੇ ਲੈਵਲ ਦੀ ਹੈ।
ਹਾਂ। ਚੱਲ ਆ ਗਿਆ, ਕੋਈ ਨੀ, ਆ ਜਾਣਾ ਮੈਂ। ਆਹ ਤੇ ਕੋਈ ਨੀ।